ਸਾਡਾ ਜਿਹੜਾ ਸਰਕਾਰੀ ਹਸਪਤਾਲ ਹੈ, ਮੈਡੀਕਲ ਕਾਲਜ ਹੈ, ਉਹਦਾ ਮੈਂ ਕੋਵਿਡ ਦੀਆਂ ਤਿਆਰੀਆਂ ਦਾ ਮੈਂ ਇੱਕ ਅਚਨਚੇਤ ਜਿਹਨੂੰ ਔਚੱਕ ਜਿਹੜਾ ਹੈਗਾ ਉਹਨਾਂ ਦਾ ਮੈਂ ਦੌਰਾ ਕੀਤਾ ਸੀਗਾ। ਸਰਪ੍ਰਾਈਜ਼ ਟੈਸਟ ਸੀਗਾ, ਬਟ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਕੋਵਿਡ ਦੀ ਪੂਰੀ ਤਿਆਰੀ ਆ। ਸਭ ਤੋਂ ਪਹਿਲਾਂ ਮੈਂ ਸੁਪਰ ਸਪੈਸ਼ਲਟੀ ਵਿੰਗ ਵਿੱਚ ਗਿਆ। ਉੱਥੇ ਜਿਹੜੇ ਚਾਲੀ ਬੈੱਡ ਹੈਗੇ ਆ, ਉਹ ਬਿਲਕੁਲ ਕੋਈ ਵੀ ਐਮਰਜੈਂਸੀ ਹੋਵੇ, ਉਹ ਕੋਵਿਡ ਦੇ ਵਾਸਤੇ ਬਿਲਕੁਲ ਤਿਆਰ ਹੈ। ਸਾਰੀਆਂ ਮੈਡੀਸਿਨਸ, ਸਾਰਾ ਟ੍ਰੇਨਡ ਸਟਾਫ ਤੇ ਐਮਰਜੈਂਸੀ ਇਕਵਿਪਮੈਂਟ ਸਾਰਾ ਕੁਝ ਅਵੇਲੇਬਲ ਹੈ। ਉਸ ਤੋਂ ਬਾਅਦ ਫਿਰ ਮੈਂ ਜਾ ਕੇ ਆਕਸੀਜਨ ਪਲਾਂਟ ਦੇ ਵਿੱਚ ਤਿੰਨ ਲੇਅਰਡ ਹੈ। ਉਹਦੇ ਵਿੱਚ ਪਹਿਲਾਂ ਤੇ ਜਿਹੜਾ ਹੈਗਾ ਉਹ ਲਿਕੁਇਡ ਮੈਡੀਕਲ ਆਕਸੀਜਨ ਹੈ, ਤੇ ਜੇ ਬਾਈ ਚਾਂਸ ਫੇਲ ਹੋ ਜਾਏ ਤਾਂ ਇੱਕ ਮਲਟੀ ਲੇਅਰਡ ਜਿਹੜਾ ਸਿਲੰਡਰ ਦੀ ਸਪਲਾਈ ਵੀ ਹੈਗੀ ਆ। ਤੇ ਤੀਜੇ ਨੰਬਰ ਤੇ ਜਿਹੜਾ ਸੀਗਾ ਉਹਦੇ ਵਿੱਚ ਜਿਹੜਾ ਪੀਐਸਏ ਪਲਾਂਟ ਸਟੈਂਡ ਬਾਈ, ਜਿਹੜਾ ਸਾਨੂੰ ਕਦੇ ਲੋੜ ਨਹੀਂ ਪਈ ਆ ਬਹੁਤ ਦੇਰ ਤੋਂ, ਲੇਕਿਨ ਅਸੀਂ ਉਹਨੂੰ ਵਰਕਿੰਗ ਆਰਡਰ ਵਿੱਚ ਰੱਖਿਆ। ਇਸੇ ਤਰ੍ਹਾਂ ਜਨਰੇਟਰ ਸੈੱਟ ਸਾਰੇ ਮੈਂ ਚੈੱਕ ਕੀਤੇ ਆ। ਜਿਹੜੀ ਸਾਡੀ ਓਰੀਜਨਲ ਐਮਰਜੈਂਸੀ ਆ, ਜਿਹਦੇ ਵਿੱਚ ਸਾਡੇ ਕੋਲ ਇੱਕ ਸੌ ਤੀਹ ਤੋਂ ਜ਼ਿਆਦਾ ਬੈੱਡ ਹੈਗੇ ਆ, ਉਹਦੇ ਵਿੱਚ ਵੀ ਆਈਸੋਲੇਸ਼ਨ ਹੈ। ਫਿਰ ਮੈਂ ਉਹਦਾ ਦੌਰਾ ਕੀਤਾ, ਉੱਥੇ ਲਿਕੁਇਡ ਮੈਡੀਕਲ ਆਕਸੀਜਨ ਪਲਾਂਟ। ਇਸ ਤੋਂ ਬਾਅਦ ਜਿਹੜਾ ਸਾਡਾ ਜਿੱਥੇ ਸਭ ਤੋਂ ਪਹਿਲਾਂ ਪੇਸ਼ੈਂਟ ਆਉਂਦਾ ਕੋਵਿਡ ਦਾ, ਜਿੱਥੇ ਟੈਸਟਿੰਗ ਹੁੰਦੀ ਹੈ, ਉਹਦੇ ਨਾਲ ਵੀ ਅਸੀਂ ਇੱਕ ਆਈਸੋਲੇਸ਼ਨ ਹੈ। ਪੇਸ਼ੈਂਟ ਇਮੀਡੀਏਟਲੀ ਉੱਥੇ ਚਲਾ ਜਾਂਦਾ, ਸਟੇਬਲਾਈਜ਼ ਕਰਦੇ ਆ, ਫਿਰ ਉਸ ਤੋਂ ਬਾਅਦ ਡਿਸਾਈਡ ਕਰਦੇ ਆ ਕਿ ਇਹਨੇ ਸੁਪਰ ਸਪੈਸ਼ਲਿਟੀ ਵਿੰਗ ਵਿੱਚ ਜਾਣਾ ਜਾਂ ਜਿਹੜੀ ਐਮਰਜੈਂਸੀ ਦੀ ਆਈਸੋਲੇਸ਼ਨ ਉਹਦੇ ਵਿੱਚ ਜਾਣਾ। ਸੋ ਪੂਰੀ ਤਿਆਰੀ ਹੈ ਸਾਡੀ ਕੋਵਿਡ ਵਾਸਤੇ। ਇਹ ਇੱਕ ਡਾਵਿੰਚੀ ਸਿਸਟਮ ਹੈ ਨਵਾਂ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਪਹਿਲਾਂ ਜਦੋਂ ਲੋਕ ਗਾਲ ਬਲੈਡਰ ਦਾ ਆਪਰੇਸ਼ਨ ਕਰਦੇ ਸੀ, ਵੱਡਾ ਚੀਰਾ ਦੇ ਕੇ ਕਰਦੇ ਹੁੰਦੇ ਸੀ। ਉਸ ਤੋਂ ਬਾਅਦ ਮਰੀਜ਼ ਨੂੰ ਦੋ ਤਿੰਨ ਹਫ਼ਤੇ ਲੱਗਦੇ ਸੀ ਠੀਕ ਹੋਣ ਲਈ। ਪਹਿਲਾਂ ਟਾਂਕੇ ਲਾਣੇ, ਫਿਰ ਟਾਂਕੇ ਕੱਢਣੇ, ਕਈ ਵਾਰੀ ਟਾਂਕਿਆਂ 'ਚ ਪੀਕ ਪੈ ਜਾਂਦੀ ਸੀ। ਫਿਰ ਸਾਡੇ ਕੋਲੇ ਜਿਹੜਾ ਸੀਗਾ ਲੈਪਰੋਸਕੋਪਿਕ ਸਰਜਰੀ ਆਈ, ਉਹਦੇ ਨਾਲ ਪੇਸ਼ੈਂਟ ਜਿਹੜਾ ਹੈਗਾ ਉਹ ਮਤਲਬ ਅਠਤਾਲੀ ਘੰਟੇ 'ਚ, ਬਹੱਤਰ ਘੰਟੇ 'ਚ ਘਰ ਚਲਾ ਜਾਂਦਾ ਸੀ। ਹੁਣ ਇਹਦੇ 'ਚੋਂ ਜਿਹੜਾ ਇਹ ਵਾਲਾ ਸਿਸਟਮ ਹੈ, ਇਹ ਲੇਟੈਸਟ ਸਿਸਟਮ ਹੈ ਜਿਹੜਾ ਕਿ ਦੁਨੀਆ ਦੇ ਵਿੱਚ ਜਿਹੜਾ ਹੈਗਾ ਡਾਵਿੰਚੀ ਸਿਸਟਮ, ਇਹਨੂੰ ਰੋਬੋਟਿਕ ਸਰਜਰੀ ਕਹਿੰਦੇ ਆ। ਇਹਦੇ ਨਾਲ ਕੀ ਹੁੰਦਾ ਕਿ ਸਰਜੀਕਲ ਪ੍ਰਸੀਜਨ ਕਿ ਹੋਰ ਤੁਸੀਂ ਹੋਰ ਜਿਹੜਾ ਜ਼ਖਮ ਹੋਏਗਾ ਹੋਰ ਛੋਟਾ ਹੋਏਗਾ, ਆਪਰੇਸ਼ਨ ਦਾ ਟਾਈਮ ਘੱਟ ਲੱਗੇਗਾ ਔਰ ਪੇਸ਼ੈਂਟ ਨੂੰ ਬਹੁਤ ਸਾਰੇ, ਜਿਵੇਂ ਤੁਹਾਡਾ ਗਾਲ ਬਲੈਡਰ ਹੈ ਜਾਂ ਉਹਦੇ ਵਿੱਚ ਤੁਸੀਂ ਕਿਸੇ ਨੂੰ ਅਪੈਂਡੀਸਾਈਟਸ ਹੋ ਗਿਆ, ਬਹੁਤ ਸਾਰੀਆਂ ਜਿਹੜੀਆਂ ਪੇਟ ਦੀਆਂ ਸਰਜਰੀਜ਼ ਦਾ ਆਪਰੇਸ਼ਨ ਹੈ, ਉਹਦੇ ਵਾਸਤੇ ਮਰੀਜ਼ ਨੂੰ ਹਸਪਤਾਲ 'ਚ ਰਹਿਣ ਦੀ ਲੋੜ ਹੀ ਨਹੀਂ। ਆਓ, ਆਪਰੇਸ਼ਨ ਕਰਾਓ, ਆਪਣੇ ਘਰ ਚਲੇ ਜਾਓ। ਸੋ ਇਹ ਤੁਹਾਡੀ ਸੇਵਾ 'ਚ ਜਿਹੜੀ ਪੰਜਾਬ ਸਰਕਾਰ ਲੱਗੀ ਹੈ, ਮੈਨੂੰ ਉਮੀਦ ਹੈ ਕਿ ਸਾਡਾ ਸਾਨੂੰ ਪਿਆਰ ਇਸ ਤਰ੍ਹਾਂ ਮਿਲਦਾ ਰਹੇਗਾ।